ਵਿਸਾਖੀ ਵਾਲੇ ਦਿਨ ਚਾਰ ਨੌਜਵਾਨਾਂ ਦੀ ਦਰਿਆ beas ਵਿੱਚ ਡੁੱਬਣ ਕਾਰਨ ਮੌਤ ਹੋ ਜਾਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਦਰਿਆ ਵਿੱਚ ਡੁੱਬਣ ਵਾਲੇ ਨੌਜਵਾਨ ਜਸਪਾਲ ਸਿੰਘ ਪੁੱਤਰ ਕਮਲਜੀਤ ਸਿੰਘ, ਅਰਸ਼ਦੀਪ ਸਿੰਘ ਪੁੱਤਰ ਮਨਪ੍ਰੀਤ ਸਿੰਘ, ਵਿਸ਼ਾਲ ਪੁੱਤਰ ਮਨਪ੍ਰੀਤ ਸਿੰਘ ਅਤੇ ਗੁਰਪ੍ਰੀਤ ਸਿੰਘ ਪੁੱਤਰ ਮਹਿੰਦਰਪਾਲ ਸਿੰਘ pind PEREYWAL ਦੇ ਦੱਸੇ ਜਾ ਰਹੇ ਹਨ। ਜਸਪਾਲ ਸਿੰਘ ਅਤੇ ਅਰਸ਼ਦੀਪ ਦੀ ਤਲਾਸ਼ ਕਰਕੇ ਹਸਪਤਾਲ ਲਿਜਾਇਆ ਗਿਆ, ਜਿੱਥੇ ਡਿਊਟੀ ਡਾਕਟਰ ਵੱਲੋਂ ਉਹਨਾਂ ਨੂੰ ਮ੍ਰਿਤਕ ਐਲਾਨ ਦਿੱਤਾ ਗਿਆ। ਦੂਜੇ ਪਾਸੇ ਵਿਸ਼ਾਲ ਅਤੇ ਗੁਰਪ੍ਰੀਤ ਦੀ ਐਨਡੀਆਰਐਫ ਟੀਮਾਂ ਵੱਲੋਂ ਤਲਾਸ਼ ਜਾਰੀ ਹੈ ਅਤੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਘਟਨਾ ਸਥਾਨ ਤੇ ਪਹੁੰਚੇ ਗੁਰਚਰਨ ਸਿੰਘ, ਨਾਇਬ ਤਹਿਸੀਲਦਾਰ kapurthala ਅਤੇ ਥਾਣਾ ਫੱਤੂ ਢੀਂਗਾ ਮੁਖੀ ਅਮਨਦੀਪ ਕੌਰ ਅਤੇ ਹੋਰ ਆਲਾ ਅਧਿਕਾਰੀ ਪੂਰੇ ਮਾਮਲੇ ਤੇ ਨਜ਼ਰ ਰੱਖ ਰਹੇ ਹਨ। kapurthala ਤੋਂ ਜਤਿੰਦਰ ਸਿੰਘ ਅਤੇ ਹਰਸ਼ਦੀਪ ਸਿੰਘ ਦੀ ਖਾਸ ਰਿਪੋਰਟ, special news punjabi.
ਇੱਕ ਦਾ ਜੀ ਅਰਸ਼ਦੀਪ ਸੀ, ਇੱਕ ਸ਼- ਵਿਸ਼ਾਲ ਸੀ, ਸਾਲੋ ਸਾਲੋ ਕਹਿੰਦੇ ਸੀ।
ਹਾਂ।
ਦੋਨੇ ਭਰਾ ਵਾ।
ਜਿਹੜੇ ਦੋ ਬੱਚੇ ਦੂਸਰੇ ਉਹਨਾਂ ਦਾ?
ਉਹ ਇੱਕ ਦਾ ਕਾਲੂ ਆ, ਇੱਕ ਦਾ ਉਹਨੂੰ ਗੁਰਪ੍ਰੀਤ ਆ।
ਤੇ ਤਿੰਨ- ਇਹ ਸਾਰੇ ਕਿਹੜੇ ਪਿੰਡ ਦੇ ਸੀ?
ਪੀਰੇਵਾਲ ਦੇ ਜੀ। ਦੋ ਬੱਚੇ ਸਾਡੇ ਆ, ਮੇਰੇ ਤੋਂ ਵੱਡੇ ਦੇ ਪੋਤੇ ਆ ਦੋ, ਇੱਕ ਗੁਆਂਢ ਸਾਡੇ, ਇੱਕ ਥੋੜਾ ਮਤਲਬ ਉਹ ਵੀ ਗੁਆਂਢ ਹੀ ਲਾ ਲਓ, ਲੱਗੇ ਹੀ ਉਹ ਵੀ।
ਇੱਥੇ ਕਰਨ ਕੀ ਆਏ ਸੀ ਇਹ?
ਕਰਨ ਜੀ, ਜਿੱਦਾਂ ਹੁਣ ਵਿਸਾਖੀ ਵਾਲੇ ਦਿਨ ਆਮ ਹੀ ਦੁਨੀਆ ਆਉਂਦੀ ਹੈ ਨਹਾਉਣ, ਵਿਸਾਖੀ ਦਾ ਕਰਕੇ ਕੋਈ ਆਉਂਦੇ ਆ, ਕਾਫੀ ਆਉਂਦੇ ਨੇ ਏਦਾਂ ਨਾਲ।
ਤੇ ਇਹ ਕੀ ਅ, ਪਾਣੀ ਦਾ ਬਹਾਵ ਇੱਕਦਮ ਤੇਜ਼ ਆ ਗਿਆ ਕੀ?
ਪਾਣੀ ਦਾ ਸਾਰੇ ਜਿੱਦਾਂ ਵਿੱਚ ਵੜਿਆ ਇੱਕ ਜਣਾ, ਉਹ ਡੂੰਘੇ ਥਾਂ ਪੈ ਗਿਆ ਇੱਕਦਮ।
ਅੱਛਾ।
ਉੱਥੇ ਅਸੀਂ ਜਾ ਕੇ ਆਏ ਹਾਂ ਤੇ ਉਹ ਡੂੰਘੇ ਥਾਂ ਦੂਜਾ ਉਹਨੂੰ ਫੜਨ ਲੱਗਾ, ਫੜਦਿਆਂ ਫੜਦਿਆਂ ਵਿਚਾਰੇ ਹੀ ਮਤਲਬ ਡੁੱਬ ਗਿਆ।
ਇੱਕ ਦੂਜੇ ਨੂੰ ਫੜਦੇ ਫੜਦੇ।
ਦੂਜੇ ਪਾਸੇ।
ਤੇ ਕਿੰਨਿਆਂ ਦੇ ਹੁਣ ਤੱਕ ਜਿਹੜੀਆਂ ਬੋਡੀ ਰਿਕਵਰ ਹੋ ਗਈਆਂ?
ਹਾਂਜੀ, ਦੋ ਬੱਚੇ ਨੇ।
ਕੀ ਨਾ ਉਹਨਾਂ ਦੇ?
ਇੱਕ ਅਰਸ਼ਦੀਪ ਆ ਤੇ ਇੱਕ ਮੁੰਡੇ ਦਾ ਕਾਲੂ ਆ।
ਬਾਕੀ ਦੋ?
ਦੋ ਵਿਸ਼ਾਲ ਆ, ਸ਼ਾਲੋ ਸ਼ਾਲੋ ਕਹਿੰਦੇ ਤਾਂ।
ਪ੍ਰਸ਼ਾਸਨ ਦੇ ਜੋ ਇੰਤਜ਼ਾਮ ਕਰ ਦਿੱਤਾ, ਐਨਡੀਆਰਐਫ ਟੀਮ ਵੀ ਆ ਗਈ ਹੋਰ, ਸੈਟੀਸਫਾਈਡ ਹੋ ਇਹਨਾਂ ਤੋਂ ਕਿ ਮਦਦ ਕਰ ਰਹੇ ਨੇ ਪੂਰੀ ਤਰ੍ਹਾਂ?
ਹਾਂਜੀ। ਸੰਤੁਸ਼ਟ ਹੋ ਤੁਸੀਂ? ਹਾਂਜੀ, ਅਸੀਂ ਸੋਚਿਆ ਜੇ ਸਾਨੂੰ ਮਤਲਬ ਕੋਈ ਲਾਸ਼ਾਂ ਮਿਲ ਜਾਣ ਤੇ ਦੋ ਤੇ ਅਸੀਂ ਪਹਿਲੋਂ ਲੱਭ ਲਈਆਂ ਆਪ ਹੀ। ਮੈਂ ਉਦੋਂ ਦਾ ਪਾਣੀ ਚ ਵੜਿਆ ਬੰਦਿਆਂ ਨੂੰ ਲੈ ਕੇ ਜਦੋਂ ਉਸੇ ਵੇਲੇ ਜਦੋਂ ਪਤਾ ਲੱਗਾ ਪਿੰਡੋਂ ਭੱਜ ਕੇ ਆਏ ਅਸੀਂ।
ਅੱਛਾ।
ਪਿੰਡੋਂ ਆ ਕੇ ਮੋਟਰਸਾਈਕਲ ਫੜਾ ਤੇ ਆਏ ਹਾਂ ਤੇ ਉਹਦੇ ਵਿੱਚ ਮਤਲਬ ਬੰਦਿਆਂ ਨੇ ਸਾਥ ਦਿੱਤਾ ਜੀ ਸਾਡੇ ਪਿੰਡ ਦੇ ਨੇ। ਅਸੀਂ ਵੀਹ ਪੱਚੀ ਜਣੇ ਸੀਗੇ, ਉਹ ਦੋ ਫਿਰ ਸਾਨੂੰ ਪਹਿਲੋਂ ਲੱਭ ਗਏ ਮੁੰਡੇ। ਉਹ ਘਲਾਏ ਹਸਪਤਾਲ ਸੀਗਾ ਤੇ ਉਹ ਬਚੇ ਨਹੀਂ ਗਏ। ਉਹ ਘਰੇ ਲੈ ਆਂਦੇ ਆ, ਜਮ੍ਹਾਂ ਕਰਾ ਤੇ ਦੋ ਲਾਸ਼ਾਂ, ਦੋ ਮੁੰਡੇ ਨਹੀਂ ਮਿਲੇ। ਹਾਂਜੀ।